ਤੇ ਸੱਚ ਇੱਕ ਜ਼ਰੂਰੀ ਗੱਲ ਤੁਹਾਡੇ ਨਾਲ ਕਰਨੀ ਸੀਗੀ। ਕੱਲ ਨੂੰ ਹੈਗੀ 11 ਮਈ ਤੇ ਲਾਡੀ ਦਾ ਬਰਥਡੇ, ਮਤਲਬ Akash Chahal ਜੀ ਦਾ ਬਰਥਡੇ ਹੈ ਕੱਲ ਨੂੰ। ਤੇ ਪਹਿਲੀ ਗੱਲ ਤਾਂ ਸਾਰੇ ਜਾਣੇ ਜਿੰਨੇ ਵੀ ਸਾਡਾ ਬਲੌਗ ਦੇਖ ਰਹੇ ਨੇ, ਸਾਰੇ ਜਾਣੇ ਜਾ ਕੇ Akash Chahal Instagram ID ਨੂੰ ਫੋਲੋ ਕਰੋ ਤੇ ਉਹਨਾਂ ਨੂੰ ਜਾ ਕੇ ਵਿਸ਼ ਕਰਿਓ ਕੱਲ ਨੂੰ ਸਾਰੇ ਜਾਣੇ, ਤੇ ਉਹਨਾਂ ਨੂੰ ਦੁਆਵਾਂ ਦਿਓ ਕਿ ਉਹ ਵੱਧ ਤੋਂ ਵੱਧ ਤਰੱਕੀ ਕਰਨ ਤੇ ਉਹਨਾਂ ਦੀ ਉਮਰ ਲੰਬੀ ਹੋਵੇ, ਹਨਾ। ਤੇ ਬਾਕੀ ਇੱਕ ਇਦਾਂ ਸੀਗਾ ਵੀ ਮੈਂ ਨਾ ਲਾਡੀ ਨੂੰ ਕੋਈ ਗਿਫਟ ਦੇਣਾ ਸੀਗਾ ਤੇ ਮੈਨੂੰ ਸਮਝ ਨਹੀਂ ਆ ਰਿਹਾ ਕਿ ਉਹਨੂੰ ਮੈਂ ਕੀ ਗਿਫਟ ਦੇਵਾਂ। ਤੁਸੀਂ ਸਾਰੇ ਜਾਣੇ ਮੈਨੂੰ ਸੁਝਾਅ ਦਿਓ ਜਿੰਨੇ ਵੀ ਸਾਡਾ ਬਲੌਗ ਦੇਖ ਰਹੇ ਨੇ ਵੀ ਕੀ ਗਿਫਟ ਦਿੱਤਾ ਜਾਵੇ। ਤੇ ਤੁਸੀਂ ਵੀ ਸਾਰਿਆਂ ਨੇ ਉਹਨਾਂ ਨੂੰ ਵਿਸ਼ ਕਰਨਾ, ਭਾਵੇਂ ਤੁਸੀਂ YouTube ਤੇ ਹੀ ਕਰ ਦਿਓ ਵਿਸ਼, ਭਾਵੇਂ ਤੁਸੀਂ Instagram ਤੇ ਜਾ ਕੇ ਮੈਸੇਜ ਕਰਕੇ ਉਹਨਾਂ ਨੂੰ ਵਿਸ਼ ਕਰ ਦਿਓ, ਹਨਾ। ਤੇ ਵਧੀਆ ਵਧੀਆ ਦੁਆਵਾਂ ਦਿਓ, ਵਧੀਆ ਵਧੀਆ ਐਪਰੀਸ਼ੀਏਟ ਕਰੋ ਉਹਨਾਂ ਨੂੰ, ਕਿਉਂਕਿ ਬੰਦੇ ਦਾ ਹੌਸਲਾ ਵੱਧ ਜਾਂਦਾ ਇਹਦੇ ਨਾਲ, ਹਨਾ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਗੱਲ ਧਿਆਨ ਨਾਲ ਸੁਣੀ ਹੋਊਗੀ, ਠੀਕ ਹੈ, ਤੇ ਸਾਨੂੰ ਉਹਨਾਂ ਗੱਲਾਂ ਦੇ ਜਵਾਬ ਮਿਲਣਗੇ। ਆ ਦੇਖੋ ਹੁਣ ਰੈਡੀ ਹੋ ਰਹੇ ਆ ਜਾਣ ਵਾਸਤੇ। ਆ ਕੀ ਟਾਈਮ ਹੈ ਵੀਡੀਓ ਬਣਾਉਣ ਦਾ?
ਕਿਉਂ?
ਹਾਂ,
ਨੀਂਦ ਆ ਗਈ ਸੀ ਯਾਰ, ਰਾਤ ਨੀਂਦ ਨਹੀਂ ਆਈ ਤਾਂ ਕਰਕੇ ਐਸਾ ਲੱਗਿਆ।
ਰਾਤ ਲਾਈਟ ਭੱਗ ਗਈ ਸੀ ਸਾਰੀ ਰਾਤ, ਦੁਬਾਰਾ ਕਰ ਦੇ।
ਨਾ ਦੁਬਾਰਾ ਦੁਬਾਰਾ ਕਿਉਂ ਕਰ?
ਉਹ ਹੋ ਗਿਆ, ਰਾਤ ਪਾਕਿਸਤਾਨ ਨੇ ਬੰਬ ਸੁੱਟਤਾ ਸੀ
ਇੱਕ ਮਾੜਾ ਧਮਾਕਾ ਕਰਤਾ ਵੀ ਉਹ ਤੋਂ ਡਰ ਗਏ, ਸਾਰੀ ਰਾਤ ਜਾਗਦੇ ਰਹੇ ਇਹ।
ਰਾਤ ਲਾਈਟ 11 ਵਜੇ ਗਈ, ਸਵੇਰੇ 6 ਵਜੇ ਆਈ।
ਰਾਤ ਤਾਂ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਅੱਜ ਦੀ ਆਖਰੀ ਰਾਤ ਹੁੰਦੀ ਹੈ ਨਾ।
ਹੋਰ।
ਤੇ 5-7 ਧਮਾਕੇ ਹੋਏ ਬਠਿੰਡੇ ਦੇ ਵਿੱਚ।
ਜਦੋਂ ਇੱਕ ਧਮਾਕਾ ਹੋਇਆ ਮੈਂ ਤਾਂ ਡਰ ਗਈ।
ਜਦੋਂ ਆਖਰੀ ਰਾਤ ਹੋਈ ਸਾਨੂੰ ਪਤਾ ਹੀ ਨਹੀਂ ਲੱਗਦਾ ਕਿੱਦਾਂ।
ਇੱਧਰ ਬਾਈ ਦੀ ਅੱਖ ਤੇ ਧਮਾਕਾ ਕਰਤਾ ਮੱਖੀ ਨੇ।
ਹੋਰ ਰਾਤ ਧਮਾਕੇ ਡਰਦੀਆਂ ਮੱਖੀਆਂ।
ਬਈ ਪੁੱਛੋ ਬਾਈ ਨੂੰ ਹਾਲ ਚਾਲ ਪੁੱਛੋ। ਆਹ ਦੇਖੋ ਉਹਦੀ ਅੱਖ, ਬਾਈ ਦੀ ਅੱਖ ਸੁੱਜੀ ਪਈ ਆ। ਮੱਖੀ ਲੜ ਗਈ।
ਸਾਰਾ ਫੇਸ ਹੋ ਗਿਆ ਮੇਰਾ। ਮੱਖੀਆਂ ਡਰਦੀਆਂ।
ਹੁਣ ਜਾ ਰਹੇ ਹੋ ਸੀਨ ਕਰਨ 3 ਵਜੇ?
ਯੈਸ,
3 ਵਜੇ।
ਇੱਕ ਘੰਟੇ ਚ ਆ ਜਾਂਗੇ ਬਈ ਅਸੀਂ, ਡੂਢ ਘੰਟੇ ਦੀ ਵੀਡੀਓ ਕੱਢ ਕੇ।
ਸਾਨੂੰ ਮਾਈਕ ਲੈ ਕੇ ਦਿਓ ਅੰਦਰ ਜਾ ਕੇ।
ਕਿਉਂ? ਅਸੀਂ ਨੌਕਰਾਂ ਤੁਹਾਡੇ।
ਤਿਆਰੀਆਂ ਸ਼ਿਆਰੀਆਂ ਦਿਖਾਏ ਮਾੜੇ ਜਿਹਾ ਅੰਦਰ ਜਾ ਕੇ।
ਅਸੀਂ ਪੱਗ ਹੋ ਰਹੀ ਹੈ ਅੱਜ, ਮੈਡਮ ਦਾ ਹਸਬੈਂਡ ਆਇਆ ਨਾਲ ਵੀਡੀਓ ਕਰਾਉਣ, ਤੇ ਅੱਜ ਫਿਰ ਮੈਡਮ ਉਧਰ ਜ਼ਿਆਦਾ ਵਿਅਸਤ ਨੇ ਤੇ ਪੂਣੀ ਕਰਾ ਰਹੇ ਨੇ ਹਸਬੈਂਡ ਦੀ ਪੱਗ ਦੀ।
ਮਾਈਕ
ਅੱਜ ਬਾਹਲੀਆਂ
ਤੇਰੀ ਪੱਗ ਦੀ, ਤੇਰੀ ਪੱਗ ਗਾਣਾ ਸੁਣਾ ਦੇ ਪੱਗ ਤੇ ਫਿਰ ਸੁਣਾ।
ਆਉਂਦਾ ਹੀ ਨਹੀਂਗਾ।
ਤੈਨੂੰ ਕੁਝ ਵੀ ਨਹੀਂ ਆਉਂਦਾ।
ਵਾਲੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਸਾਰੇ ਠੀਕ ਹੋ?
ਹਾਂ।
ਤੇ ਅੱਜ ਮੇਰੇ ਹਸਬੰਡ ਆਏ ਆ, ਇਹਨਾਂ ਦੀ ਪੂਣੀ ਪੱਗ ਦੀ ਪੂਣੀ ਕਰਾਈ
ਅੱਗੇ ਜਾ ਕੇ ਅੱਗੇ ਮਹਿੰਦਰ ਮਾਈਕ।
ਕਿਹਨਾਂ ਦਾ?
ਮਾਮੇ ਨੂੰ ਪੁੱਛ ਕੇ ਕਿਹੜੇ ਮਾਈਕ ਦੇਣੇ।
ਉਹ ਨਵੀਨ ਲਿਆਊਗਾ ਮਾਈਕ, ਮੈਂ ਤਾਂ ਉੱਧਰ ਜਾਣੀ ਆ ਉਹਦੀ ਲੋਕੇਸ਼ਨ ਤੇ ਆਪਦੇ ਆਰਟਿਸਟਾਂ ਕੋਲ।
ਨਾਲ ਨਹੀਂ ਜਾਂਦਾ ਨਵੀਨ, ਤਾਂ ਤੁਹਾਡੇ ਨਾਲ ਜਾਊਗਾ।
ਨਾਲ ਨਹੀਂ।
ਠੀਕ ਹੈ, ਬਾਏ ਕਰ ਦੋ ਸਾਰਿਆਂ ਨੇ, ਬਾਏ ਕਰ ਦੋ।
Bye bye bye.
ਘੰਟੇ ਬਾਅਦ ਮਿਲਦੇ ਆ, ਬਾਏ ਬਾਏ। ਆਰਟਿਸਟ ਇੱਧਰ ਬੈਠੇ ਨੇ। ਓਹੋ, ਚੁੰਨੀ ਅੜ ਗਈ ਮੇਰੀ ਜੀ। ਸੀਨ ਕਰਨ ਭੇਜਿਆ ਸੀ ਤੁਹਾਨੂੰ।
ਜਦੋਂ ਕੁੜੀ ਨਹੀਂ ਸੀ ਸ਼ਗਨ ਵਾਲੀ, ਫਿਰ ਹੁਣ ਸ਼ਗਨ ਵਾਲੀ ਕੁੜੀ ਹੈਗੀ ਸੀ, ਅਸੀਂ ਸ਼ਗਨ ਕਿਹਦੇ ਨਾਲ ਪਵਾਉਂਦੇ, ਕੁੜੀ ਕਿੱਥੋਂ ਲਿਆਉਂਦੇ? ਕੰਧ ਨੂੰ ਸ਼ਗਨ ਪਾਉਂਦੇ।
ਕੰਧ ਨੂੰ ਪਾ ਦਿੰਦੇ।
ਬੰਦ ਕਰਵਾ ਲਾ ਮਿਊਜ਼ਿਕ।
ਅੱਜ ਆ ਸਾਡੇ ਨਵੇਂ ਆਰਟਿਸਟ ਆਏ ਨੇ। ਕੌਣ ਚਲਾਈ ਬੈਠਾ ਫੋਨ?
ਮੈਂ।
ਬੰਦ ਕਰੋ, ਬੰਦ ਕਰੋ, ਬੰਦ ਕਰੋ।
ਲੋ ਜੀ ਲੋ।
ਅਜੇ ਵੀ ਨਵੇਂ ਆਏ ਨੇ ਸਾਡੇ ਆਰਟਿਸਟ। ਹੁਣ ਆ ਕੀ ਅਲਾਰਮ ਵੱਜ ਗਿਆ ਨੀ।
ਪਾਕਿਸਤਾਨ ਦੀ
ਆਹ ਪੁਰਾਣੀ ਆ, ਦੇਖ ਲੈ, ਆਹ ਪੁਰਾਣੀ ਆ, ਦੇਖ ਲਓ। ਇਹਦਾ ਅੱਜ ਫੇਰ ਸਗਣ ਪੈਣਾ, ਉਹ ਮਗਰ ਜਿਹੜਾ ਮੁੰਡਾ ਖੜਾ ਇਹਦੇ ਨਾਲ।
ਮੇਰੇ ਸ਼ਗਨ ਹੀ ਪੈਂਦੇ ਨੇ ਫਿਰ ਕਿਸੇ ਨਾਲ ਬਾਤ।
ਦੇਖੋ, ਚੁੰਨੀ ਦਾ ਤੇ ਪੱਗ ਦਾ ਮੈਚ ਦੇਖੋ ਹੋਇਆ।
ਕੀ ਭੂਆ ਜੀ?
ਚੁੰਨੀ ਦਾ ਤੇ ਪੱਗ ਦਾ।
ਅੱਛਾ।
ਉਹ ਮੁੰਡਾ ਮੇਰਾ।
ਅੱਛਾ, ਯੂਅਰ ਮੁੰਡਾ, ਯੂਅਰ ਮੁੰਡਾ, your son.
Maninder matching ਹੋ ਰਹੀ ਹੈ ਇੱਧਰ।
ਯੂਅਰ ਮੁੰਡਾ।
ਆਪਣੇ ਗੱਲ ਕਰਦੇ ਆ।
ਦੇਖੋ।
ਆਪਣੇ ਗੱਲ ਕਰਦੇ ਆ, ਮੈਂ ਉੱਥੇ ਜੀ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਓ।
ਕੁਲਦੀਪ ਜੱਸੀ।
ਸਤਿ ਸ਼੍ਰੀ ਅਕਾਲ ਬੁਲਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਇਹ ਪਤਾ ਕਿਵੇਂ, ਇਹ ਮੈਂ ਮਨਿੰਦਰ ਦਾ ਵੀ ਕਾਪੀ ਕਰ ਰਹੀ ਹਾਂ। ਮਨਿੰਦਰ ਬੋਲ ਦਿੰਦੀ ਹੈ ਸਤਿ ਸ੍ਰੀ ਅਕਾਲ।
ਆ ਤੁਹਾਨੂੰ ਬਿਊਟੀ ਦਿਸ ਰਹੀ ਹੈ ਨਾ, ਕਿੱਡੀ ਸੋਹਣੀ ਰੰਗ ਬਰੰਗਾ। ਤੁਸੀਂ ਆਹ ਦੇਖੋ ਕਿੰਨੇ ਰੰਗ ਸੂਟ 'ਚ ਤੇ ਕਿੰਨੇ ਖਿਲ ਕੇ ਆ ਰਹੇ ਨੇ। ਜਦੋਂ ਇਹੀ ਆਪਾਂ ਕੈਮਰਾ ਜਮਾ ਕਲੋਜ਼ ਕਰ ਦਿੰਦੇ ਆ, ਬਿਲਕੁਲ ਸਾਫ਼ ਸਕਿਨ ਦਿਖਾਈ ਦਿੰਦੀ ਹੈ ਵੀ ਕਿੱਦਾਂ
ਕਿੱਦਾਂ ਕਾਲੇ ਪੀਲੇ ਆ ਅਸੀਂ, ਡਾਊਟ ਡਾਊਟ।
ਪਰ ਜੇ ਦੂਰੋਂ ਦੇਖੀਏ ਤਾਂ ਬਹੁਤ ਸੋਹਣੀ ਲੱਗ ਰਹੀ ਹੈ।
ਕਿੱਦਾਂ ਅਸੀਂ ਡੱਬ ਖੜੱਬੇ ਹੈਗੇ ਇਹ। ਨਾ ਨਾ ਨਾ, ਡੱਬ ਖੜੱਬੇ ਨਹੀਂ ਸੀ, ਬਹੁਤ ਸੋਹਣੇ ਆ। ਬਿਊਟੀ ਦੇਖੋ ਸਾਡੀ।
ਓ।
ਡੁੱਲ ਡੁੱਲ ਪੈਂਦੀ ਆ।
ਬਿਊਟੀ ਨੇ ਬਿਊਟਾ ਵੀ ਦੇਖ ਲਓ ਇਧਰ।
ਮੁੜ ਕੇ ਨਾਲ। ਬਿਊਟਾ।
ਦੇਖੋ ਇੱਧਰ, ਇੱਧਰਲਾ ਬਿਊਟਾ, ਇੱਧਰਲਾ ਬਿਊਟਾ। ਆ ਬਿਊਟੀ ਮੈਨੂੰ ਚੁੰਨੀ ਲੈ ਕੇ ਦਿਖਾਈ ਸਿਰ ਤੇ ਕਿਵੇਂ ਲੱਗੇ। ਹਾਏ ਹਾਏ।
ਆਏ ਨਹੀਂ ਆਏ
ਚੰਗੀ ਤਰ੍ਹਾਂ।
ਹਾਂ।
ਲੈ ਭੂਆ ਨੇ ਸ਼ਗਨ ਪਾਤਾ ਭਾਈ ਫੁਲਕਾਰੀ ਦਿੱਤੀ। ਆਹ ਮੁੰਡੇ ਨੇ ਵੀ ਸ਼ਗਨ ਇਹਦਾ ਪੈ ਗਿਆ। ਤੂੰ ਲੁੱਟੀ ਪੱਟੀ ਗਈ ਭਾਈ।
ਸਗਨ ਦਾ ਤੇਰਾ ਬਣਾ ਸੀ ਬਾਈ, ਫਿਰ ਤਾਂ ਤੇਰਾ ਤਾਂ ਟੁੱਟ ਗਿਆ।
ਲੁੱਟੀ ਵੱਟੀ ਗਈ।
ਨਾ ਮੈਂ ਤਾਂ ਹਜੇ ਵੀ ਪੈਣਾ ਸੀ, ਤੂੰ ਤਾਂ ਵਿਆਹੀ ਸੀ ਇਹਦੇ ਨਾਲ। ਲੁੱਟੀ ਪੱਟੀ ਤਾਂ ਤੂੰ ਗਈ।
ਆ ਮੇਰੀ ਨੂੰਹ ਬਣ ਗਈ।
ਨੂੰਹ ਤੇ ਜਿਹੜੀ ਦਾੜੀ ਆ।
ਬਾਈ, ਪਿਓ ਦਾ ਫਰਜ਼ ਮੈਂ ਨਿਭਾਉਣੀ ਆ।
ਨੂੰਹ ਬਣ ਗਿਆ।
ਮੈਂ ਤਾਂ ਬਸ ਅਰਦਾਸ ਕਰਦੀ ਆ ਵੀ ਤੰਦਰੁਸਤ ਰਹੇ, ਹੱਸਦੀ ਵਸਦੀ ਰਹੇ, ਪ੍ਰਮਾਤਮਾ ਕਰੇ ਆ ਲੜਾਈ ਜੀ ਖਤਮ ਹੋ ਜੇ, ਅਸੀਂ ਆਪਣੇ ਘਰੇ ਜਾਈਏ ਲੈ ਕੇ।
ਮੇਰੀ ਗੱਲ ਤਾਂ ਸੁਣੋ।
ਹਾਏ ਸੋ ਤੁਮ ਆਏ, ਤੁਸੀਂ ਕੀ ਕਹਿ ਰਹੇ ਹੋ?
ਗੱਲ ਤਾਂ ਸੁਣੋ, ਇਹ ਤੁਹਾਡੀ ਬਹੂ ਦੇ ਜਿਹੜੀ ਦਾੜੀ ਕਾਹਤੋਂ ਇਹ ਇਹਨੇ ਕਦੇ ਸ਼ੇਵਿੰਗ ਨਹੀਂ ਕਰਾਈ?
ਬਸ।
ਥਰੈਡਿੰਗ ਨਹੀਂ ਕਰਵਾਈ।
ਸ਼ੇਵਿੰਗ ਤੇਰੀ ਤਾਂ ਸ਼ੇਵਿੰਗ ਹੀ ਹੋਊਗੀ।
ਜੰਗ ਲੱਗੀ ਵੀ ਇਹਨਾਂ ਦੁਕਾਨਾਂ ਬੰਦ, ਜੰਗ ਲੱਗੀ ਵੀ ਦੁਕਾਨਾਂ ਬੰਦ, ਦਾੜੀ ਬੰਦ।
ਕਿਵੇਂ?
ਬਿਊਟੀ ਪਾਰਲਰਾਂ ਬੰਦ ਹੋ ਰਹੀਆਂ ਨੇ ਜੰਗ।
ਜੰਗ ਲੱਗ ਗਈ।
ਅੱਛਾ, ਤਾਂ ਕਰਕੇ।
ਨਹੀਂ ਨਹੀਂ, ਨੂੰਹ ਆਗਾ ਸਾਡਾ।
ਨੂੰਹ ਨੂੰਹ।
ਨੂੰਹ ਆਗਾ ਸਾਡਾ।
ਨੂੰਹ ਹੈਗਾ ਸਾਡਾ।
ਬਾਹਾ ਲੋਕ ਤਾਂ ਬੋਲਦੇ ਨੇ ਬਾਹਾ ਹੈ।
ਬਾਹਾ ਦੇਖ ਲਓ, ਬਾਹਾ ਦੀ ਸ਼ਕਲ ਦੇਖ ਲਓ।
ਐਨੇ ਸੋਹਣੇ ਮੁੰਡੇ ਨੂੰ ਇਹੋ ਜਿਹਾ ਬਾਹਾ ਮਿਲਿਆ।
ਧੱਕਾ ਹੋ ਗਿਆ।
ਅਸੀਂ ਇੰਨਾ ਸੋਹਣਾ ਮੁੰਡਾ ਹੋ ਗਿਆ। ਕਹਿੰਦੇ ਕੁੜੀ ਸੋਹਣੀ ਆ, ਅਸੀਂ ਆਖਿਆ ਚਲੋ ਸੋਹਣੀ ਹੋਣੀ, ਉਹਦਾ ਕੂੜਾ ਨਿਕਲਿਆ ਆ।
ਜੰਗ 'ਚ ਕੁੜੀਆਂ ਮਿਲਦੀਆਂ ਨਹੀਂ ਨਾ।
ਬਾਹਰ ਨੇਰੀ ਚੱਲ ਪਈ।
ਬਾਹਰ ਨੇਰੀ ਆ ਗਈ ਭਾਈ।
ਮੈਂ ਨਾ ਕਹਿੰਦਾ ਵੀ ਇਹਦਾ ਇਹ ਜਿਹਾ ਘਰ ਵਾਲਾ ਚਾਹੀਦਾ ਸੀ।
ਤੇਰੀ ਜੋੜੀ ਬਈ ਫੱਬਣੀ ਬਹੁਤ ਸੀ। ਇਹ ਗੱਲ ਕਰਾਂ, ਸੱਚੀ ਭਰਾ ਭਰਾ ਲੱਗਦੇ ਹੋ ਵੀ।
ਇਹ ਬਈ ਕਰਮਾਂ ਨਾਲ ਮਿਲਦੇ ਆ ਭਰਾ ਭਰਾ।
ਹੋਰ ਆ ਤੇਰੀ ਭੈਣ ਵਿਆਹੀ ਗਈ ਬਈ, ਤੇਰੀ ਭੈਣ ਵਿਆਹਤੀ ਬਈ ਇਹਦੇ ਨਾਲ। ਚੱਲ ਭਈ ਤੋਰ ਦੋ ਕੁੜੀ ਨੂੰ, ਹੁਣ ਬੈਠੇ ਕੀ ਕਰਦੇ ਹੋ?
ਤੂੰ ਹੁਣ ਸੀ ਨੂੰ ਨਾ ਆਪਾਂ ਗਾਲਾਂ ਖਾਣੀਆਂ ਨੇ, ਪਹਿਲਾਂ ਮੈਨੂੰ ਐ ਦੱਸ।
ਤੇਰਾ ਮੂੰਹ ਗਾਲਾਂ ਖਾਣ ਵਾਲਾ ਹੀ ਆ। ਚਲੋ ਬਾਏ।
ਦੇਖ ਲਓ, ਦੇਖ ਲਓ।
ਚਲ ਬਾਏ ਕਰ ਦੋ।
ਦੇਖ ਲਓ, ਨਾਲੇ ਮੈਂ ਭਲਾ ਸੋਚਦੀ ਆ ਗਾਲਾਂ ਦੇ ਵਿੱਚ ਆਉਂਦੀ।
ਬਾਏ ਕਰ ਦੋ, ਬਾਏ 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 ਬਾਏ। ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਆ ਸ਼ੂਟ ਤੇ, ਤੇ ਸਾਡੇ ਨਾਲ ਹੈਗੇ ਆ ਰਣਜੀਤ ਮੈਡਮ। ਬੁਲਾਓ ਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਵਧੀਆ।
ਤੇ ਅੱਜ ਇਹ ਸਾਡੇ ਨਾਲ, ਊਂ ਤਾਂ ਅਸੀਂ ਮਤਲਬ ਕਿ ਆਪਦੇ ਉੱਥੇ ਸੈੱਟ ਤੇ ਤਾਂ ਸਾਡੇ ਨਾਲ ਹੁੰਦੇ ਹੁੰਦੇ ਆ, ਪਰ ਅੱਜ ਇਹ ਬਾਹਰ ਮੈਨੂੰ ਇੱਥੇ ਸੈੱਟ ਤੇ ਆ ਕੇ ਮਿਲੇ ਤੇ ਬਹੁਤ ਚੰਗਾ ਲੱਗਿਆ ਵੀ ਆਰਟਿਸਟ ਗਾਂਹ ਤੋਂ ਗਾਂਹ ਕੰਮ ਕਰ ਰਹੇ ਨੇ ਹਨਾ, ਤੇ ਰੱਬ ਤੁਹਾਨੂੰ ਐਂ ਤਰੱਕੀਆਂ ਬਖਸ਼ਦਾ ਰਹੇ। ਠੀਕ ਹੈ। ਆ ਸਾਡੇ ਨੰਨੇ ਮੁੰਨੇ ਆ ਜੀ, ਇਹ ਵੀ ਵਿੱਚ ਐਕਟ ਕਰਦੇ ਹੁੰਦੇ ਵੀਡੀਓ ਹਾਂ, ਅੱਜ ਇਹ ਮੇਰੀ ਸੱਸ ਬਣੇ ਹੋਏ ਨੇ।
ਅੱਜ ਮੈਂ ਇਹਦੀ ਸੱਸ ਦਾ ਰੋਲ ਕੀਤਾ ਹੈ।
ਤੇ ਹਾਂਜੀ, ਕੈਮਰਾਮੈਨ, ਇਹ ਕੈਮਰਾਮੈਨ ਵੀ ਹੈ, ਐਕਟਰ ਵੀ ਹੈ, ਡਾਇਰੈਕਟਰ ਵੀ ਹੈ, ਸਾਰਾ ਕੁਝ ਹੀ ਹੈ ਜੀ। ਦੱਸੋਗੇ ਕੁਝ ਆਪਣੇ ਬਾਰੇ ਕਿ ਮੈਂ ਹੀ ਦੱਸਤਾ ਸਾਰਾ ਕੁਝ?
ਬਸ ਦੱਸੇ ਦਿੱਤਾ ਜੀ।
ਅੱਜ ਇਹ ਵੀ ਵੀਡੀਓ ਦੇ ਹਸਬੈਂਡ ਵੀ ਬਣੇ ਹੋਏ ਨੇ। ਆਹ ਹੈ ਸਾਡੀ ਦੀਦੀ ਜੀ। ਜੀ ਸਤਿ ਸ਼੍ਰੀ ਅਕਾਲ ਬੁਲਾ ਲਓ। ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਦਾ ਨਾਮ ਆ ਬਾਈ, ਇਹਨਾਂ ਦੋਨਾਂ ਦਾ ਚੈਨਲ ਆ ਬਾਈ ਹੋਰਾਂ ਦੇ। ਅਸੀਂ ਇਹਨਾਂ ਦੇ ਮਤਲਬ ਕਿ ਇੱਥੇ ਮਤਲਬ ਹਰ ਵਾਰ ਵੀਡੀਓ ਕਰਨ ਆਉਣੇ ਆ, ਤੇ ਤੁਹਾਡੇ ਚੈਨਲ ਦਾ ਨਾਮ ਦੱਸ ਦਿਓ।
ਮਿਸਟਰ ਦੇਸੀ PB 31।
ਹਾਂ, ਤੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਬਹੁਤ ਸੋਹਣੀਆਂ ਵੀਡੀਓਜ਼ ਹੁੰਦੀਆਂ, ਉਹ ਸਿੰਗਲ ਸਿੰਗਲ ਪਾਰਟ ਪਾਉਂਦੇ ਆ, ਤੇ ਜਾ ਕੇ ਜਰੂਰ ਦੇਖੋ ਸਾਰੀਆਂ ਵੀਡੀਓ। ਵੈਸੇ ਹੱਦ ਤੋਂ ਜ਼ਿਆਦਾ ਵੀਡੀਓ ਮੇਰੇ ਨਾਲ ਹੀ ਹੁੰਦੀਆਂ ਇਹਨਾਂ ਦੀਆਂ, ਤੇ ਜਿਹੜੇ ਜਿਹੜੇ ਸਾਨੂੰ ਪਿਆਰ ਕਰਦੇ ਆ ਤੇ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਠੀਕ ਹੈ ਜੀ, ਫਿਰ ਅਸੀਂ ਸ਼ੂਟ ਕਰਦੇ ਹਾਂ, ਉਸ ਦੇ ਦੌਰਾਨ ਫਿਰ ਤੁਹਾਨੂੰ ਦਿਖਾਵਾਂਗੇ।
ਸਾਨੂੰ ਨਾ ਦੀਦੀ ਨਾਲ ਵੀਡੀਓ ਕਰਨਾ ਬਹੁਤ ਵਧੀਆ ਲੱਗਦਾ।
ਹਾਂ, ਤੇ ਸਾਨੂੰ ਵੀ
ਇਸੇ ਦੀਦੀ ਨਾਲ ਵੀਡੀਓ ਕਰਨੀ ਹੈ।
ਤੇ ਸਾਨੂੰ ਵੀ ਇਹਨਾਂ ਨਾਲ ਕੰਮ ਕਰਨਾ ਬਹੁਤ ਚੰਗਾ ਲੱਗਦਾ, ਬਹੁਤ ਆਦਰ ਸਤਿਕਾਰ ਕਰਦੇ ਨੇ ਨਾ। ਕਦੇ ਇੱਥੇ ਆ ਕਹਿਣ ਲੱਗਿਆ ਵੀ ਕਿਤੇ ਮਤਲਬ ਹੋਰ ਸੈੱਟ ਤੇ ਆਏ ਆ, ਮਤਲਬ ਕੋਈ ਅਜੀਬ ਲੱਗੇ ਹਨਾ, ਆਪਦਾ ਘਰ ਹੀ ਲੱਗਦਾ। ਚਲ ਠੀਕ ਹੈ ਦੀ, ਫਿਰ ਮਿਲਦੇ ਆ। Okay, bye.